ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਕੋਲੇ ਆਏ ਆ ਦੋਸਤੋ। ਤੇ ਪਸ਼ੂ ਨਾਰਮਲੀ ਸਾਰੇ ਵੀਰਾਂ ਨੂੰ ਪਤਾ, ਜਿਹੜੇ ਵੀਰ ਪੁਰਾਣੇ ਜੁੜੇ ਆਪਣੇ ਨਾਲ, ਵੀਰ ਹਰਵੇਲ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ। ਤੇ ਅੱਜ ਖਾਸ ਤੌਰ ਤੇ ਦੋਸਤੋ ਤੁਹਾਨੂੰ 3 ਵਹਿੜਾਂ ਦਿਖਾ ਦਾਂਗੇ। ਬਿਲਕੁਲ ਪਸ਼ੂ ਜਿਹੜੇ ਹੈਗੇ ਦੋਸਤੋ, ਜਿਨ੍ਹਾਂ ਦੇ ਵਿੱਚੋਂ ਸੂਏ ਸਵਾਏ ਆ ਜਾਂ ਕੋਈ ਕਿੰਨੇ ਕੁ ਦਿਨ ਲੈਂਦੇ ਆ, ਸਮਾਂ ਕਿੰਨਾ ਕੁ ਲੈ ਜਾਣਗੇ, ਉਹ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਾਂਗੇ। ਠੀਕ ਹੈ ਜੀ। ਤੇ ਅੱਜ ਦੋਸਤੋ 27 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ ਜਿਹੜਾ ਦੋਸਤੋ 5:45 ਦਾ ਜਿਹੜਾ 6:15 ਦਾ ਜਿਹੜਾ ਸਮਾਂ ਹੈਗਾ। ਠੀਕ ਹੈ। ਐਨੀਮਲ ਜਿਹੜਾ ਤੁਹਾਨੂੰ ਪਸੰਦ ਆਊਗਾ, ਉਹਦੀ ਚਵਾਈ ਆ ਜਿਹੜੀ ਦੋਸਤੋ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਜੇ। ਜੇਕਰ ਦੋਸਤੋ ਪਸ਼ੂ ਕੋਈ ਸੂਣ ਵਾਲਾ ਹੁੰਦਾ, ਉਹਨੂੰ ਤਿੱਪ ਕੇ ਤਸੱਲੀ ਨਾਲ ਜਿਹੜੀ ਤੁਸੀਂ ਚੈੱਕ ਪਾਸ ਕਰ ਸਕਦੇ ਹੋ। ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਹਰਵੇਲ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਬਈ ਹਰਵੇਲ। ਹੋਰ ਕਿਵੇਂ ਫਸਲਵਾੜੀ ਸਾਂਭ ਸੁੰਭ ਲਿਆ ਜੀ?
ਵਧੀਆ, ਹਾਂ ਚੱਲੀ ਜਾਂਦਾ, ਅਜੇ ਥੋੜੀ ਤੂੜੀ ਰਹਿੰਦੀ ਬਣਨ ਵਾਲੀ, ਬਾਕੀ ਤਕਰੀਬਨ ਵਢਾਈ ਤਾਂ ਹੋ ਗਈ।
ਅੱਛਾ ਜੀ, ਠੀਕ ਆ, ਠੀਕ ਆ। ਮੈਂ ਕਿਹਾ ਵੀ ਆਉਣੇ ਕਾਫੀ ਲੇਟ ਹੋਏ ਨਾ, 8-10 ਦਿਨ ਹੀ ਹੋ ਗਏ, 2 ਹਫ਼ਤੇ 1.5 ਹਫ਼ਤੇ ਹੀ ਹੋ ਗਏ।
ਬਸ ਪਤਾ ਹੀ ਹੈ ਕਿ ਬੀਜੀ ਥੋੜਾ ਜਿਹਾ ਹੋ ਜਾਈਦਾ ਵਾਢੀ ਦੇ ਵਿੱਚ, ਥੋੜਾ ਵੈਸੇ ਗਾਹਕ ਵੀ ਬੈਠ ਜਾਂਦਾ, ਤਾਂ ਸਾਰਿਆਂ ਦੇ ਰੁਝੇਵੇਂ ਬਰਾਬਰ ਹੀ ਆ, ਤਾਂ ਚੱਲੀ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਜ ਬਾਈ ਹਰਵੇਲ 3 ਵਹਿੜਾਂ ਵਿਕਾਊ ਆ।
ਸੰਧੂ ਸਾਹਿਬ ਜੀ ਤਿੰਨ ਨੇ, ਦੋ ਤਾਜ਼ੀਆਂ ਨੇ, ਇੱਕ ਗੱਭਣ ਆ।
ਹਾਂਜੀ, ਇੱਕ ਗੱਭਣ ਆ।
ਹਾਂਜੀ
ਦੋ ਤਾਂ ਜਿਹੜੀਆਂ ਦੋਸਤੋ ਬਿਲਕੁਲ ਸੂਈਆਂ ਸਵਾਈਆਂ ਨੇ, ਠੀਕ ਆ, ਬੱਚੇ ਨਾਲ ਹੋਣਗੇ। ਪ੍ਰੋਪਰ ਦਿਨ ਪੁੱਛ ਲੈਂਦੇ ਆ, ਸਮਾਂ ਕਿੰਨਾ ਤੇ ਕਿੰਨਾ ਕੁ ਦੁੱਧ ਥੱਲੇ ਹੈਗਾ। ਹਰਵੇਲ ਬਾਈ ਇੱਥੋਂ ਹੀ ਸਟਾਰਟ ਕਰ ਲਈਏ ਵੀਰ, ਪਹਿਲੇ ਨੰਬਰ ਤੋਂ ਹੀ।
ਸੰਧੂ ਸਾਹਿਬ, ਇਹ ਦੂਜੇ ਸੂਏ ਵਹਿੜ ਆ, ਤਕਰੀਬਨ ਇਹਨੂੰ ਸੂਈ ਨੂੰ ਅੱਜ ਤੀਜਾ ਕੁ ਦਿਨ ਆ।
ਦੂਜਣ। ਹਾਂਜੀ,
ਕਰੀਬ 10-11 ਲੀਟਰ ਇਹਦੇ ਥੱਲੇ ਬੋਲ ਆਈ ਆ ਸਟਾਰਟਿੰਗ, ਤਾਂ ਜ਼ਿਆਦਾ ਤਾਂ ਨਹੀਂ ਕਹੂੰਗਾ, ਭਾਵੇਂ 20 ਵੀ ਦੇ ਜੇ, ਪਰ 16-17 ਲੀਟਰ ਦੀ ਚਵਾਈ ਇਹ ਆਰਾਮ ਨਾਲ ਕਰਾਊਗੀ।
ਅੱਛਾ ਜੀ, ਠੀਕ ਆ। ਹੁਣ ਮਤਲਬ ਕਿ 10-11 ਲੀਟਰ ਬੌਲਾ ਹੀ ਆ।
ਹਾਂ, 10 ਤੋਂ ਬਾਹਰ ਆ।
ਲਓ ਵੀ ਭਰਾਵੋ, 10 ਤੋਂ ਬਾਹਰ ਜਿਹੜਾ ਵੀਰਾਂ ਦਾ ਵੀ ਬੌਲਾ, ਅੱਜ ਤੀਜੇ ਦਿਨ ਦੀ ਸੂਈ ਆ। ਤੇ ਬੱਚਾ ਥੱਲੇ ਕੀ ਹੈ ਜੀ?
ਮਗਰ ਬੱਚਾ ਆ
ਮਗਰ ਬੱਚਾ ਹੈ। ਠੀਕ ਆ, ਆਹ ਦੇਖੋ। ਠੀਕ ਆ। ਤੇ ਥੋੜਾ ਜਿਹਾ ਦੋਸਤੋ ਕ੍ਰੋਸ ਅੰਗ ਹੈ। ਠੀਕ ਆ ਜੀ। ਬਾਕੀ ਜਿਵੇਂ ਗਰਮੀ ਨੂੰ ਆਪਾਂ ਦੇਖਦੇ ਹਾਂ, ਕ੍ਰੋਸ ਅੰਗ ਦੇ ਵਿੱਚ ਵੀਰ ਕਾਫੀ ਲੈਣੀਆਂ ਜਿਹੜੀਆਂ ਗਾਵਾਂ ਪਸੰਦ ਕਰਦੇ ਆ, ਤੇ ਕ੍ਰੋਸ ਅੰਗ ਆ। ਠੀਕ ਆ। ਆਹ ਦੇਖੋ, ਆਹ ਥਣ ਲੇਵਾ ਦੇਖੋ, ਬਿਲਕੁਲ ਥਣ ਵੇਖੋ ਦੋਸਤੋ, ਬਹੁਤ ਵਧੀਆ ਚੰਗੀ ਮੁੱਠੀ ਵਾਲਾ ਥਣ ਆ। ਲਓ ਵੀ ਦੋਸਤੋ, ਆਹ ਕਰੋ ਚੈੱਕ। ਬਾਕੀ ਹਰਵੇਲ ਬਾਈ ਚਵਾਈ ਚੁਵਾਈ ਕਿੱਦਾਂ ਦੀ ਲੱਗੀ?
ਗਿਆ। ਕੋਈ ਸੰਧੂ ਸਾਹਿਬ ਚਵਾਈ ਦਾ ਕਹਿਣ ਦੀ ਕੋਈ ਗੱਲ ਹੀ ਨਹੀਂ, ਬਹੁਤ ਚੰਗੀ
ਠੀਕ ਹੈ ਜੀ।
ਮਗਰ ਇਹ ਬੱਚਾ।
ਆਹ ਬੱਚਾ ਆ ਗਿਆ। ਠੀਕ ਹੈ ਜੀ। ਆਹ ਡੱਬਾ ਜਿਹੜਾ ਦੋਸਤੋ ਮਗਰ ਬੱਚਾ, ਆਹ ਦੇਖੋ।
ਆਹ ਕਰੋ ਚੈੱਕ ਜੀ, ਨਾੜੂ ਬੱਚੇ ਦੇ ਨਾਲ ਅੱਜ ਤੀਜਾ ਕੁ ਦਿਨ ਹੈਗਾ, ਠੀਕ ਹੈ ਜੀ, ਸੂਈ ਨੂੰ ਵੈੜ। ਤੇ ਥਣ ਥੁਣ ਵੇਖੋ ਦੋਸਤੋ, ਬੜੀ ਵੰਡ ਤੇ ਲੱਗਾ ਵੀ ਜੇਕਰ ਆਪਾਂ ਗੱਲ ਕਰੀਏ ਨਾ ਤੇ ਹਾਂ ਇਹਨੂੰ ਆਂਦੇ ਵੀ ਪੀੜੀ ਦੇ ਪਾਵੇ ਵਾਂਗੂ ਜਿਹੜਾ ਦੋਸਤੋ ਥਣ ਲੱਗਾ।
ਪੀੜੀ ਦੇ ਪਾਵੇ
ਤੇ ਬਾਈ ਹਰਵੇਲ ਤੋਰਿਓ ਜੱਗੇ ਨੂੰ। ਆਹ ਕਰੋ ਚੈੱਕ ਜੀ, ਨਖੇੜ ਜਿਹੜਾ ਦੋਸਤੋ ਡਿਫਰੈਂਸ ਆ ਵਿੱਚ ਤੁਸੀਂ ਵੇਖੋਗੇ ਵੀ ਬਹੁਤ ਸੋਹਣੀ ਵੰਡ ਤੇ ਜਿਹੜਾ ਥਣ ਆ। ਤੇ ਚਵਾਈ ਆ ਨਾਰਮਲ ਵੀਰ ਨੇ ਦੱਸਤਾ ਵੀ ਤਕਰੀਬਨ 10 ਤੋਂ ਬਾਹਰ ਹੁਣ ਬੌਲਾ ਹੀ ਆ ਹਜੇ, ਤੇ 15 16 15 16 ਜਿਹੜਾ ਦੁੱਧ ਭਰਨਾ ਚਾਹੀਦਾ ਇਸ ਵੈੜ ਨੂੰ।
ਸੰਧੂ ਸਾਹਿਬ ਜ਼ਿਆਦਾ ਵੀ ਦੇ ਸਕਦੀ ਹੈ, ਬਾਕੀ ਆਪੋ ਆਪਣੀ ਸਾਂਭ ਸੰਭਾਲ।
ਬਿਲਕੁਲ ਜੀ,
ਬਾਕੀ ਗਾਵਾਂ ਨੂੰ ਆਪਾਂ ਕੋਈ ਕਹਿ ਨਹੀਂ ਸਕਦੇ, ਪਤਾ ਨਹੀਂ ਕਿੱਥੇ ਦੀ ਕਿੱਥੇ ਚਵਾਈ ਕਰਾ ਜਾਂਦੀ ਹੈ।
ਬਿਲਕੁਲ ਬਿਲਕੁਲ। ਬਾਕੀ ਸਾਫ ਸੁਥਰੀ ਪੂਰੀ ਆ ਦੋਸਤੋ, ਜਿੰਨੀ ਕੁ ਸਫਾਈ ਉੱਪਰੋਂ ਲੱਗਦੀ ਪਈ ਹੈ ਤੁਹਾਨੂੰ, ਉਨੀ ਕੁ ਜਿਹੜੀ ਹਵਾਨੇ ਦੀ ਸਫਾਈ ਤੁਸੀਂ ਵੇਖੋਗੇ, ਵੇਖੋ ਪੂਰੀ, ਠੀਕ ਆ, ਸੋਹਣੀ ਸਫਾਈ ਆ। ਤੇ ਹਰਵੇਲ ਬਾਈ ਕੀ ਲੈਣ ਦੇਣ, ਕਿੰਨਾ ਕੁ ਡਿਮਾਂਡ ਹੈ?
ਇਹਦਾ ਸੰਧੂ ਸਾਹਿਬ ਜੀ 46,500 ਰੁਪਇਆ ਰੇਟ, ਉਹ ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ ਆਪਾਂ।
46.5 ਚੋਂ?
ਹਾਂਜੀ।
ਠੀਕ ਹੈ ਜੀ, 46.5 ਦੇ ਵਿੱਚੋਂ ਭਰਾਵੋ ਮਾਨਤਾਨ ਜਿਹੜਾ ਵੀਰਾਂ ਦਾ ਵੀ ਥੋੜਾ ਬਹੁਤਾ ਜੋ ਵੀ ਆ ਗੁੰਜਾਇਸ਼ ਆ, ਉਹ ਤੁਸੀਂ ਸੰਪਰਕ ਕਰ ਲਿਓ, ਜਿੰਨਾ ਵੀ ਦੋਸਤੋ ਵੰਡ ਲੱਗੀ ਆਪਸੀ ਤਾਲਮੇਲ ਬਿਠਾ ਲਿਓ ਤੁਸੀਂ, ਠੀਕ ਆ। ਤੇ ਅਗਲੀ ਵੈੜ ਜਿਹੜੀ ਹੈ ਇਹ ਵੀ ਸੂਈ ਆ, ਦੂਜੇ ਜੀ ਵੀ?
ਇਹ ਸੰਧੂ ਸਾਹਿਬ ਦੂਜੇ ਸੂਏ ਵੱਛੀ ਆ। ਹਾਂਜੀ, ਸੂਈ ਨੂੰ ਅੱਜ 9-10 ਦਿਨ ਹੋ ਗਿਆ।
ਅੱਛਾ ਜੀ,
ਉਹ ਬੱਚਾ ਇਹਦਾ।
ਅੱਛਾ ਜੀ। ਲਓ ਵੀ ਦੋਸਤੋ ਭੱਜ ਕੇ ਬੱਚੇ ਦੇ ਕੋਲ ਚਲੀ ਗਈ ਆ ਬੱਚੀ। ਤੇ ਆਹ ਦੇਖੋ ਜੀ, ਠੀਕ ਆ, ਸੂਆ ਦੂਜਾ ਤੇ ਬੱਚਾ ਇਹਦੇ ਥੱਲੇ ਵੱਛੀ ਹੈ?
ਇਹ ਸਾਹੀਵਾਲ ਚ ਆ ਗਈ ਆ,
ਅੱਛਾ, ਮਗਰ ਵੱਛੀ ਹੈ, ਮਗਰ ਵੱਛੀ ਆ।
ਮਗਰ ਵੱਛੀ ਆ ਜੀ।
ਤੇ ਸਾਹੀਵਾਲ ਵੀਰਾਂ ਦਾ ਵੀ ਕ੍ਰੋਸ ਸਾਹੀਵਾਲ ਦੇ ਵਿੱਚ ਆ ਗਈ ਆ। ਤੇ ਹੁਣ ਇਹ ਵੀ ਦੁੱਧ ਤੇ ਜਾਂ ਬੋਲੇ ਤੇ?
ਇਹ ਸੰਧੂ ਸਾਹਿਬ ਇਹਨੂੰ ਅੱਜ 10 ਦਿਨ ਹੋ ਗਏ ਸੂਈ ਨੂੰ, ਤੇ ਕਰੀਬ ਇਹਦੇ ਥੱਲੇ 8 ਲੀਟਰ ਜਿਹੜਾ ਇਸ ਟਾਈਮ ਦੁੱਧ ਆ।
10 ਕੁ ਦਿਨ, ਹਾਂ, 8 ਕੁ ਲੀਟਰ।
ਹਾਂਜੀ, ਬਾਕੀ ਸੰਧੂ ਸਾਹਿਬ ਚਵਾਈ ਚੰਗੀ ਕਰਾ ਜੂਗੀ, ਬਾਕੀ ਅਜੇ ਦੁੱਧ ਤੇ ਆਊਗੀ ਹੋਰ।
ਠੀਕ ਹੈ ਜੀ, 10 ਕੁ ਦਿਨਾਂ ਦੀ ਸੂਈ ਹੈ ਜੇ।
ਹਾਂਜੀ ਹਾਂਜੀ।
ਤੇ ਆਹ ਦੇਖੋ ਜੀ, ਆਹ ਕਰੋ ਚੈੱਕ ਜੀ, 8 ਲੀਟਰ ਵੀਰਾਂ ਦਾ ਵੀ ਹੁਣ ਬਿਲਕੁਲ ਜਿਹੜਾ ਦੁੱਧ ਤੁਸੀਂ ਮੰਨ ਕੇ ਜਿਹੜੀ ਲੈ ਕੇ ਜਾ ਸਕਦੇ ਹੋ, ਵਧੂਗੀ ਹਜੇ 10 ਕੁ ਦਿਨਾਂ ਦਾ ਜਿਹੜਾ ਸਮਾਂ ਹੋਇਆ ਸੂਈ ਨੂੰ। ਤੇ ਫੀਮੇਲ ਕਾਫ ਆ, ਵੱਛੀ ਆ ਥੱਲੇ, ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਤੇ ਬਿਲਕੁਲ ਭਰਮਾ ਪਿੰਡਾ ਹੈਗਾ ਦੋਸਤੋ। ਤੇ ਕੱਦ ਕਾਠੀ ਨਾਰਮਲ ਤੁਸੀਂ ਵੇਖੋਗੇ ਕ੍ਰੋਸ ਅੰਗ ਦੇ ਵਿੱਚ ਥੋੜਾ ਜਿਹਾ ਮੀਡੀਅਮ ਹਾਈਟ ਦੇ ਵਿੱਚ ਵੱਛੀਆਂ ਵਹਿੜਾਂ ਆ ਜਾਂਦੀਆਂ ਨੇ। ਦੋਨਾਂ ਦੀ ਹਾਈਟ ਬਿਲਕੁਲ ਸੇਮ ਆ, ਮੀਡੀਅਮ ਆ, ਪਰ ਦੁੱਧ ਨੂੰ ਖਰੀਆਂ ਨੇ, ਠੀਕ ਆ। ਤੇ ਮੁੱਲ ਭਰਾ ਵੀਰੇ ਕੀ ਲੈਣ ਦੇਣੇ ਦਾ ਫਿਰ?
ਸੰਧੂ ਸਾਹਿਬ ਇਹਦਾ ਮੁੱਲ 27,500 ਰੁਪਇਆ, ਉਹਦੇ ਚੋਂ ਵੀ ਮਾਨਤਾਨ ਕਰਾਂਗੇ।
27.5 ਚ। ਠੀਕ ਆ ਜੀ, 27.5 ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ ਭਰਾਵੋ, ਮਗਰ ਵੱਛੀ ਆ, ਠੀਕ ਆ। ਤੇ ਦੁੱਧ ਨਾਰਮਲੀ ਜੇਕਰ ਗੱਲ ਕਰੀਏ ਤੇ ਸੰਘਣਾ ਹੀ ਹੁੰਦਾ ਵਹਿੜਾਂ ਦਾ।
ਚਵਾਈ ਚੂਈ ਬਹੁਤ ਵਧੀਆ ਲੱਗੀ, ਥਣ ਬਹੁਤ ਚੰਗਾ,
ਤੇ ਕਿਸੇ ਤਰ੍ਹਾਂ ਦਾ ਕੋਈ ਨਿਆਣਾ ਰੱਸੀ ਪਾਉਣ ਦੀ ਲੋੜ ਪੈਂਦੀ ਹੈ ਨਾ?
ਕੋਈ ਮਤਲਬ ਹੀ ਨਹੀਂ ਦੋਨਾਂ ਨੂੰ ਜੀ।
ਅੱਛਾ ਜੀ, ਕੋਈ ਮਤਲਬ ਨਹੀਂ ਵੀਰਾਂ ਦਾ ਹੈਗਾ ਵੀ ਰੱਸੀ ਕੋਈ ਨਿਆਣਾ ਕੋਈ ਜੂਟ ਪਾਉਣਾ ਪਵੇ। ਤੇ ਅਗਲੀ ਜਿਹੜੀ ਵੱਛੀ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹ ਗੱਭਣ ਆ, ਠੀਕ ਆ। ਹਜੇ ਤਿਆਰੀ ਦੇ ਵਿੱਚ ਨਹੀਂ ਕਵਾਂਗੇ ਕਿਉਂਕਿ ਦਿਨ ਲੈਂਦੀ ਆ। ਆਹ ਵੇਖੋ, ਸੂਆ ਫਿਰ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਗੀ ਤੇ ਬਾਕੀ ਬਣੂਗੀ ਚੰਗੀ, ਹਜੇ ਕੱਚੀ ਹੈ 15-20 ਦਿਨ ਦੀ,
ਦੂਜਾ ਸੂ ਵੀ ਹੈ, 15-20 ਦਿਨ ਦੀ ਕੱਚੀ ਆ, ਠੀਕ ਆ।
ਬਾਕੀ ਚੰਗੀ ਚਵਾਈ ਕਰਾਊਗੀ।
ਤੋਰਾ ਤਾਰਾ ਬਹੁਤ ਸੋਹਣਾ ਵੱਛੀ ਦਾ ਵਧੀਆ।
ਆਹ ਵੇਖੋ ਜੀ, ਕਰੋ ਚੈੱਕ ਦੋਸਤੋ, ਹਜੇ ਬੰਨਾ ਥੰਨਾ ਹੈ ਵੀ। ਆਹ ਵੇਖੋ ਤੁਸੀਂ, ਹਵਾਨਾ ਜਿਹੜਾ ਦੋਸਤੋ ਪੂਰਾ ਬਣਾਉਣਾ ਹੈ ਵੱਛੀ ਨੇ। ਇਹ ਸੂਆ ਮੈਨੂੰ ਪਹਿਲਾਂ ਲੱਗਦੀ ਪਈ ਕਿ ਦੂਜੇ ਆ?
ਪੂਰੀ ਐਚ ਬਾਈ ਦੂਜੇ ਆ।
ਦੂਜੇ ਹੈ। ਲਓ, ਦੂਜੇ ਸੂਏ ਆ ਵੀ, ਠੀਕ ਆ। ਤੇ ਹਵਾਨਾ ਪੂਰਾ ਬਣਾਊਗੀ, ਬਾਕੀ ਦਿਨਾਂ ਤੇ ਆ ਦੋਸਤੋ, ਠੀਕ ਆ। ਹਜੇ 15 ਕੁ ਦਿਨ ਜੇਕਰ ਆਪਾਂ ਮੰਨੀਏ ਤਾਂ 2 ਹਫ਼ਤੇ ਸਮਾਂ ਲੈ ਜੂ। ਹੋ ਸਕਦਾ ਵੀ 2 ਹਫ਼ਤੇ ਤੋਂ ਕੋਈ 2 ਦਿਨ ਉੱਪਰ ਵੀ ਲੈ ਜੇ ਜਾਂ 2 ਦਿਨ ਘੱਟ, ਪਰ ਬਣੂਗੀ ਪੂਰਾ, ਠੀਕ ਹੈ। ਇਹ ਵੀ ਜਿਹੜੀ ਤੁਸੀਂ ਆ ਦੋਸਤੋ ਖਰੀਦ ਸਕਦੇ ਜੀ ਵੀਰ ਦੇ ਕੋਲ, ਜਿਹੜੀ ਆ ਗੱਭਣ ਹੈਗੀ ਆ, ਠੀਕ ਆ।
ਚੰਗੀ ਬਣੂਗੀ ਸੰਧੂ ਸਾਹਿਬ।
ਤੇ ਬਾਕੀ ਥਣ ਥੂਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਕੱਢ ਆਉਣਾ ਇਹਨੇ।
ਬਾਕੀ ਸੰਧੂ ਸਾਹਿਬ, ਇਹਦੀ ਪਹਿਲੇ ਸੂਏ ਦੀ ਉਹਨਾਂ ਦੇ ਮੁਤਾਬਕ ਜਿਹੜੀ ਚਵਾਈ ਸੀਗੀ 15-16 ਲੀਟਰ ਦੀ ਰਹੀ।
ਹਾਂਜੀ, ਪਹਿਲੇ ਸੂਏ ਜੀ।
ਹਾਂਜੀ, ਬਾਕੀ ਬਣੂਗੀ ਹਜੇ ਬਹੁਤ ਜ਼ਿਆਦਾ।
ਅੱਛਾ ਅੱਛਾ, ਆਹ ਕਰੋ ਚੈੱਕ ਜੀ,
ਪੂਰੀ ਰਾਜੀ ਹੈ, ਫੁੱਲ ਕੱਦ ਕਾਠੀ ਇਹਦਾ।
ਠੀਕ ਆ। ਬਾਕੀ ਬਿਲਕੁਲ ਭਰਵਾਂ ਪਿੰਡਾ ਦੋਸਤੋ, ਫੁੱਲ ਰਾਜੀ ਆ। ਆਹ ਵੇਖੋ ਤੁਸੀਂ, ਮੈਂ ਤੁਹਾਨੂੰ ਦੂਰੀ ਤੋਂ ਦਿਖਾਉਣਾ ਥੋੜਾ ਜਿਹਾ। ਆਹ ਕਰੋ ਚੈੱਕ ਵੀ ਕੋਈ ਲਿੱਸੀ ਫਿੱਕੀ ਨਹੀਂ, ਪੂਰੀ ਗੋਲ ਆ, ਠੀਕ ਆ ਜੀ। ਐਨ ਗੁਲਾਈ ਦੇ ਵਿੱਚ ਰਾਜੀ ਆ ਪੂਰੀ। ਤੇ ਹਰਵੇਲ ਬਾਈ ਕਿੰਨੇ ਕੁ ਤੱਕ ਲੈ ਦੇ ਇਹਦਾ?
ਇਹ ਸੰਧੂ ਸਾਹਿਬ ਇਹਦਾ ਮੁੱਲ 36,500, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਕਰਾਇਆ।
ਇਹ ਕਿੰਨਾ ਜੀ?
36,500।
36.5 ਚੋਂ
ਹਾਂਜੀ, ਉਹਦੇ ਚੋਂ ਵੀ ਮਾਨਤਾਨ ਕਰਾਇਆ।
36.5 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਭਰਾਵੋ। ਇਹ ਅੱਜ ਵੀਰ ਹਰਵੇਲ ਦੇ ਕੋਲ ਤਿੰਨ ਪਸ਼ੂ ਸੀਗੇ ਕ੍ਰੋਸ ਅੰਗ ਦੇ ਵਿੱਚ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ, ਠੀਕ ਹੈ ਜੀ। ਪਸ਼ੂ ਘਰੇ ਰੱਖਣਾ ਤੁਸੀਂ, ਘਰੇਲੂ ਰੱਖਣਾ ਤਾਂ ਤੁਸੀਂ ਜਿਹੜਾ ਜ਼ਰੂਰ ਖਰੀਦ ਸਕਦੇ ਜੇ। ਸੂਈਆਂ ਸਵਾਈਆਂ ਵਹਿੜਾਂ ਦੀ ਤਸੱਲੀ ਘਰੇ ਆ ਕੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਤੇ ਗੱਭਣ ਨੂੰ ਜਿਹੜਾ ਤੇ ਟਿੱਪ ਕੇ ਆਪਦੀ ਤਸੱਲੀ ਕਰ ਸਕਦੇ ਹੋ। ਨੰਬਰ ਆਪਾਂ ਵੀਰ ਦੇ ਲੈ ਕੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਹਾਂਜੀ ਵੀਰ ਹਰਵੇਲ, ਦੱਸਿਓ ਨੰਬਰ ਜੀ।
99063 82025, 9906382025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।